ਟੀਵੀ ਅਦਾਕਾਰਾ ਦਲਜੀਤ ਕੌਰ ਵੱਲੋਂ ਆਪਣੇ ਦੂਜੇ ਸਾਬਕਾ ਪਤੀ ਦੇ ਖਿਲਾਫ FIR ਦਰਜ ਕਰਵਾਈ ਗਈ ਹੈ। ਦੱਸ ਦਿੰਦੇ ਹਾਂ ਕਿ ਟੀਵੀ ਅਦਾਕਾਰਾ ਦਲਜੀਤ ਕੌਰ ਇਸ ਸਾਲ ਦੀ ਸ਼ੁਰੂਆਤ ਤੋਂ ਹੀ ਆਪਣੀ ਨਿੱਜੀ ਜ਼ਿੰਦਗੀ ਨੂੰ ਲੈ ਕੇ ਕਾਫੀ ਸੁਰਖੀਆਂ ਦੇ ਵਿੱਚ ਬਣੇ ਹੋਏ ਹਨ। ਪਿਛਲੇ ਸਾਲ 18 ਮਾਰਚ ਨੂੰ ਉਸਨੇ NRI ਕਾਰੋਬਾਰੀ ਨਿਖਿਲ ਪਟੇਲ ਦੇ ਨਾਲ ਮੁੰਬਈ ਦੇ ਵਿੱਚ ਬਹੁਤ ਧੂਮਧਾਮ ਦੇ ਨਾਲ ਵਿਆਹ ਕੀਤਾ ਸੀ, ਪਰ ਸਿਰਫ 10 ਮਹੀਨਿਆਂ ਦੇ ਵਿੱਚ ਹੀ ਦੋਵੇਂ ਵੱਖ ਹੋ ਗਏ ਸਨ। ਅਦਾਕਾਰਾ ਆਪਣੇ ਬੇਟੇ ਨਾਲ ਮੁੰਬਈ ਵਾਪਸ ਆ ਗਈ ਹੈ, ਜਦਕਿ ਨਿਖਿਲ ਪਟੇਲ ਆਪਣੀਆਂ ਬੇਟੀਆਂ ਨਾਲ ਅਫਰੀਕਾ ਦੇ ਵਿੱਚ ਰਹਿ ਰਿਹਾ ਹੈ। ਦੱਸ ਦਿੰਦੇ ਹਾਂ ਕਿ ਹੁਣ ਅਦਾਕਾਰਾ ਨੇ ਆਪਣੇ ਦੂਜੇ ਸਾਬਕਾ ਪਤੀ ਤੇ ਬੇਰਹਿਮੀ ਅਤੇ ਧੋਖਾਧੜੀ ਦਾ ਜਿਹੜਾ ਦੋਸ਼ ਲਗਾਉਂਦੇ ਹੋਏ ਮੁੰਬਈ ਦੇ ਵਿੱਚ FIR ਦਰਜ ਕਰਵਾਈ ਹੈ। ਦਰਅਸਲ ਕੁਝ ਦਿਨ ਪਹਿਲਾਂ ਦਲਜੀਤ ਕੌਰ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਆਪਣੇ ਦੂਜੇ ਸਾਬਕਾ ਪਤੀ ਦੇ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਸਨ, ਜਿਸ ਦੇ ਵਿੱਚ ਉਹਨਾਂ ਦੇ ਸਾਬਕਾ ਪਤੀ ਦੇ ਨਾਲ ਉਹਨਾਂ ਦੀ ਜਿਹੜੀ ਗਰਲਫ੍ਰੈਂਡ ਦਿਖਾਈ ਦਿੱਤੀ, ਤਾਂ ਜਿਸ ਤੋਂ ਬਾਅਦ ਉਹਨਾਂ ਵੱਲੋਂ ਇਹ ਦੇਖਣ ਤੋਂ ਬਾਅਦ ਉਹਨਾਂ ਦਾ ਦਿਲ ਟੁੱਟ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਕੁਝ ਖਾਸ ਰਿਪੋਰਟਾਂ ਮੁਤਾਬਕ ਸ਼ੁੱਕਰਵਾਰ 2 ਅਗਸਤ ਨੂੰ ਦਲਜੀਤ ਕੌਰ ਨੇ ਭਾਰਤੀ ਨਿਆਂ ਸੰਹਿਤਾ ਦੀ ਧਾਰਾ 85 ਅਤੇ 316 ਦੇ ਤਹਿਤ ਮੁੰਬਈ ਦੇ ਅਗਰੀਪਾੜਾ ਪੁਲਿਸ ਸਟੇਸ਼ਨ ਦੇ ਵਿੱਚ ਨਿਖਿਲ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਸੀ। ਤੁਹਾਨੂੰ ਦੱਸ ਦਈਏ ਕਿ BNS ਦੀ ਧਾਰਾ 85 ਦੇ ਤਹਿਤ ਔਰਤ ਦਾ ਪਤੀ ਜਾਂ ਪਤੀ ਦਾ ਰਿਸ਼ਤੇਦਾਰ ਉਸ ਨੂੰ ਬੇਰਹਿਮੀ ਦਾ ਸ਼ਿਕਾਰ ਬਣਾਉਂਦਾ ਹੈ, ਤਾਂ ਫਿਰ ਉਸ ਨੂੰ 3 ਸਾਲ ਤੱਕ ਦੀ ਜਿਹੜੀ ਕੈਦ ਦੀ ਸਜ਼ਾ ਦਿੱਤੀ ਜਾ ਸਕਦੀ ਹੈ ਅਤੇ ਜੁਰਮਾਨਾ ਵੀ ਹੋ ਸਕਦਾ ਹੈ। BNS ਦੀ ਧਾਰਾ 316 ਦੇ ਵਿੱਚ ਕਿਹਾ ਗਿਆ ਹੈ ਕਿ ਜੋ ਕੋਈ ਵੀ ਭਰੋਸੇ ਦੀ ਅਪਰਾਧਿਕ ਉਲੰਘਣਾ ਕਰਦਾ, ਉਸ ਨੂੰ 5 ਸਾਲ ਤੱਕ ਦੀ ਜਿਹੜੀ ਮਿਆਦ ਲਈ ਜਾਂ ਜੁਰਮਾਨੇ ਜਾਂ ਦੋਵਾਂ ਨਾਲ ਸਜ਼ਾ ਦਿੱਤੀ ਜਾ ਸਕਦੀ ਹੈ। ਤਾਂ ਹਾਲ ਹੀ ਦੇ ਵਿੱਚ ਨਿਖਿਲ ਨੂੰ ਮੁੰਬਈ ਏਅਰਪੋਰਟ ਤੇ ਆਪਣੀ ਗਰਲਫ੍ਰੈਂਡ ਸਫੀਨਾ ਨਾਲ ਦੇਖਿਆ ਗਿਆ ਸੀ। ਕੁਝ ਦਿਨ ਪਹਿਲਾਂ ਦਲਜੀਤ ਨੇ ਇੱਕ ਪੋਸਟ ਤੇ ਸਕਰੀਨਸ਼ਾਟ ਸ਼ੇਅਰ ਕੀਤੇ ਸਨ, ਜਿਸ ਦੇ ਵਿੱਚ ਨਿਖਿਲ ਆਪਣੇ ਨਵੀਂ ਗਰਲਫ੍ਰੈਂਡ ਸਫੀਨਾ ਨਾਜ਼ਰ ਦੇ ਨਾਲ ਨਜ਼ਰ ਆ ਰਿਹਾ ਹੈ ਤੇ ਲਿਖਿਆ ਸੀ, ਤਾਂ ਉਹਨਾਂ ਵੱਲੋਂ ਜਿਹੜੇ ਦਲਜੀਤ ਕੌਰ ਨੇ ਉਹਨਾਂ ਵੱਲੋਂ ਲਿਖਿਆ ਗਿਆ ਸੀ ਕਿ ਸ਼ਬਦ ਨਹੀਂ, ਬਸ ਹੰਝੂ ਜੋ ਨਹੀਂ ਰੁਕਣਗੇ। ਦੱਸ ਦਿੰਦੇ ਹਾਂ ਕਿ ਦਲਜੀਤ ਤੇ ਨਿਖਿਲ ਦਾ ਵਿਆਹ 10 ਮਾਰਚ 2023 ਨੂੰ ਨਜ਼ਦੀਕੀ ਦੋਸਤਾਂ ਤੇ ਪਰਿਵਾਰਾਂ ਦੀ ਮੌਜੂਦਗੀ ਦੇ ਵਿੱਚ ਇੱਕ ਸਮਾਰੋਹ ਦੇ ਵਿੱਚ ਹੋਇਆ ਸੀ। ਉਹ ਕੀਨੀਆ ਚਲੀ ਗਈ, ਪਰ ਜਨਵਰੀ 2024 ਦੇ ਵਿੱਚ ਆਪਣੇ ਬੇਟੇ ਜੇਡਨ ਨਾਲ ਮੁੰਬਈ ਵਾਪਸ ਆ ਗਈ। ਜੋੜੇ ਦੇ ਆਲੇ ਦੁਆਲੇ ਤਲਾਕ ਦੀਆਂ ਅਟਕਲਾਂ ਫਰਵਰੀ 2024 ਦੇ ਵਿੱਚ ਸ਼ੁਰੂ ਹੋਈਆਂ। ਦੋਵੇਂ ਨੇ ਇੱਕ ਦੂਜੇ ਨੂੰ ਅਨਫੋਲੋ ਕਰ ਦਿੱਤਾ ਅਤੇ ਆਪਣੇ Instagram ਹੈਂਡਲ ਤੋਂ ਪੋਸਟਾਂ ਵੀ ਜਿਹੜੀਆਂ ਉਹਨਾਂ ਦੇ ਵਿਆਹ ਰਿਲੇਟਡ ਉਹ ਵੀ ਡਿਲੀਟ ਕਰ ਦਿੱਤੀਆਂ ਨੇ। ਟੀਵੀ ਅਦਾਕਾਰਾ ਦਲਜੀਤ ਕੌਰ ਵੱਲੋਂ ਆਪਣੇ ਦੂਜੇ ਸਾਬਕਾ ਪਤੀ ਦੇ ਖਿਲਾਫ FIR ਦਰਜ ਕਰਵਾਈ ਗਈ ਹੈ। ਦੱਸ ਦਿੰਦੇ ਹਾਂ ਕਿ ਟੀਵੀ ਅਦਾਕਾਰਾ ਦਲਜੀਤ ਕੌਰ ਇਸ ਸਾਲ ਦੀ ਸ਼ੁਰੂਆਤ ਤੋਂ ਹੀ ਆਪਣੀ ਨਿੱਜੀ ਜ਼ਿੰਦਗੀ ਨੂੰ ਲੈ ਕੇ ਕਾਫੀ ਸੁਰਖੀਆਂ ਦੇ ਵਿੱਚ ਬਣੇ ਹੋਏ ਹਨ। ਪਿਛਲੇ ਸਾਲ 18 ਮਾਰਚ ਨੂੰ ਉਸਨੇ NRI ਕਾਰੋਬਾਰੀ ਨਿਖਿਲ ਪਟੇਲ ਦੇ ਨਾਲ ਮੁੰਬਈ ਦੇ ਵਿੱਚ ਬਹੁਤ ਧੂਮਧਾਮ ਦੇ ਨਾਲ ਵਿਆਹ ਕੀਤਾ ਸੀ, ਪਰ ਸਿਰਫ 10 ਮਹੀਨਿਆਂ ਦੇ ਵਿੱਚ ਹੀ ਦੋਵੇਂ ਵੱਖ ਹੋ ਗਏ ਸਨ। ਅਦਾਕਾਰਾ ਆਪਣੇ ਬੇਟੇ ਨਾਲ ਮੁੰਬਈ ਵਾਪਸ ਆ ਗਈ ਹੈ, ਜਦਕਿ ਨਿਖਿਲ ਪਟੇਲ ਆਪਣੀਆਂ ਬੇਟੀਆਂ ਨਾਲ ਅਫਰੀਕਾ ਦੇ ਵਿੱਚ ਰਹਿ ਰਿਹਾ ਹੈ।
ਦੱਸ ਦਿੰਦੇ ਹਾਂ ਕਿ ਹੁਣ ਅਦਾਕਾਰਾ ਨੇ ਆਪਣੇ ਦੂਜੇ ਸਾਬਕਾ ਪਤੀ ਤੇ ਬੇਰਹਿਮੀ ਅਤੇ ਧੋਖਾਧੜੀ ਦਾ ਜਿਹੜਾ ਦੋਸ਼ ਲਗਾਉਂਦੇ ਹੋਏ ਮੁੰਬਈ ਦੇ ਵਿੱਚ FIR ਦਰਜ ਕਰਵਾਈ ਹੈ। ਦਰਅਸਲ ਕੁਝ ਦਿਨ ਪਹਿਲਾਂ ਦਲਜੀਤ ਕੌਰ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਆਪਣੇ ਦੂਜੇ ਸਾਬਕਾ ਪਤੀ ਦੇ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਸਨ, ਜਿਸ ਦੇ ਵਿੱਚ ਉਹਨਾਂ ਦੇ ਸਾਬਕਾ ਪਤੀ ਦੇ ਨਾਲ ਉਹਨਾਂ ਦੀ ਜਿਹੜੀ ਗਰਲਫ੍ਰੈਂਡ ਦਿਖਾਈ ਦਿੱਤੀ, ਤਾਂ ਜਿਸ ਤੋਂ ਬਾਅਦ ਉਹਨਾਂ ਵੱਲੋਂ ਇਹ ਦੇਖਣ ਤੋਂ ਬਾਅਦ ਉਹਨਾਂ ਦਾ ਦਿਲ ਟੁੱਟ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਕੁਝ ਖਾਸ ਰਿਪੋਰਟਾਂ ਮੁਤਾਬਕ ਸ਼ੁੱਕਰਵਾਰ 2 ਅਗਸਤ ਨੂੰ ਦਲਜੀਤ ਕੌਰ ਨੇ ਭਾਰਤੀ ਨਿਆਂ ਸੰਹਿਤਾ ਦੀ ਧਾਰਾ 85 ਅਤੇ 316 ਦੇ ਤਹਿਤ ਮੁੰਬਈ ਦੇ ਅਗਰੀਪਾੜਾ ਪੁਲਿਸ ਸਟੇਸ਼ਨ ਦੇ ਵਿੱਚ ਨਿਖਿਲ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਸੀ। ਤੁਹਾਨੂੰ ਦੱਸ ਦਈਏ ਕਿ BNS ਦੀ ਧਾਰਾ 85 ਦੇ ਤਹਿਤ ਔਰਤ ਦਾ ਪਤੀ ਜਾਂ ਪਤੀ ਦਾ ਰਿਸ਼ਤੇਦਾਰ ਉਸ ਨੂੰ ਬੇਰਹਿਮੀ ਦਾ ਸ਼ਿਕਾਰ ਬਣਾਉਂਦਾ ਹੈ ਤਾਂ ਫਿਰ ਉਸ ਨੂੰ 3 ਸਾਲ ਤੱਕ ਦੀ ਜਿਹੜੀ ਕੈਦ ਦੀ ਸਜ਼ਾ ਦਿੱਤੀ ਜਾ ਸਕਦੀ ਹੈ ਅਤੇ ਜੁਰਮਾਨਾ ਵੀ ਹੋ ਸਕਦਾ ਹੈ। BNS ਦੀ ਧਾਰਾ 316 ਦੇ ਵਿੱਚ ਕਿਹਾ ਗਿਆ ਹੈ ਕਿ ਜੋ ਕੋਈ ਵੀ ਭਰੋਸੇ ਦੀ ਅਪਰਾਧਿਕ ਉਲੰਘਣਾ ਕਰਦਾ, ਉਸ ਨੂੰ 5 ਸਾਲ ਤੱਕ ਦੀ ਜਿਹੜੀ ਮਿਆਦ ਲਈ ਜਾਂ ਜੁਰਮਾਨੇ ਜਾਂ ਦੋਵਾਂ ਨਾਲ ਸਜ਼ਾ ਦਿੱਤੀ ਜਾ ਸਕਦੀ ਹੈ। ਤਾਂ ਹਾਲ ਹੀ ਦੇ ਵਿੱਚ ਨਿਖਿਲ ਨੂੰ ਮੁੰਬਈ ਏਅਰਪੋਰਟ ਤੇ ਆਪਣੀ ਗਰਲਫ੍ਰੈਂਡ ਸਫੀਨਾ ਨਾਲ ਦੇਖਿਆ ਗਿਆ ਸੀ। ਕੁਝ ਦਿਨ ਪਹਿਲਾਂ ਦਲਜੀਤ ਨੇ ਇੱਕ ਪੋਸਟ ਤੇ ਸਕਰੀਨਸ਼ਾਟ ਸ਼ੇਅਰ ਕੀਤੇ ਸਨ, ਜਿਸ ਦੇ ਵਿੱਚ ਨਿਖਿਲ ਆਪਣੇ ਨਵੀਂ ਗਰਲਫ੍ਰੈਂਡ ਸਫੀਨਾ ਨਾਜ਼ਰ ਦੇ ਨਾਲ ਨਜ਼ਰ ਆ ਰਿਹਾ ਹੈ ਤੇ ਲਿਖਿਆ ਸੀ, ਤਾਂ ਉਹਨਾਂ ਵੱਲੋਂ ਜਿਹੜੇ ਦਲਜੀਤ ਕੌਰ ਨੇ ਉਹਨਾਂ ਵੱਲੋਂ ਲਿਖਿਆ ਗਿਆ ਸੀ ਕਿ ਸ਼ਬਦ ਨਹੀਂ, ਬਸ ਹੰਝੂ ਜੋ ਨਹੀਂ ਰੁਕਣਗੇ। ਦੱਸ ਦਿੰਦੇ ਹਾਂ ਕਿ ਦਲਜੀਤ ਤੇ ਨਿਖਿਲ ਦਾ ਵਿਆਹ 10 ਮਾਰਚ 2023 ਨੂੰ ਨਜ਼ਦੀਕੀ ਦੋਸਤਾਂ ਤੇ ਪਰਿਵਾਰਾਂ ਦੀ ਮੌਜੂਦਗੀ ਦੇ ਵਿੱਚ ਇੱਕ ਸਮਾਰੋਹ ਦੇ ਵਿੱਚ ਹੋਇਆ ਸੀ। ਉਹ ਕੀਨੀਆ ਚਲੀ ਗਈ, ਪਰ ਜਨਵਰੀ 2024 ਦੇ ਵਿੱਚ ਆਪਣੇ ਬੇਟੇ ਜੇਡਨ ਨਾਲ ਮੁੰਬਈ ਵਾਪਸ ਆ ਗਈ। ਜੋੜੇ ਦੇ ਆਲੇ ਦੁਆਲੇ ਤਲਾਕ ਦੀਆਂ ਅਟਕਲਾਂ ਫਰਵਰੀ 2024 ਦੇ ਵਿੱਚ ਸ਼ੁਰੂ ਹੋਈਆਂ। ਦੋਵੇਂ ਨੇ ਇੱਕ ਦੂਜੇ ਨੂੰ ਅਨਫੋਲੋ ਕਰ ਦਿੱਤਾ ਅਤੇ ਆਪਣੇ Instagram ਹੈਂਡਲ ਤੋਂ ਪੋਸਟਾਂ ਵੀ ਜਿਹੜੀਆਂ ਉਹਨਾਂ ਦੇ ਵਿਆਹ ਰਿਲੇਟਡ ਉਹ ਵੀ ਡਿਲੀਟ ਕਰ ਦਿੱਤੀਆਂ ਨੇ।